ਹਾਂਜੀ, ਕੀ ਨਾਮ?
ਮੈਂ ਧਰਮ ਪਰਵਾਨਾ, ਪਿੰਡ ਕਿਲ੍ਹਾ ਨੌਂ, ਫਰੀਦਕੋਟ। ਅੱਜ ਅਸੀਂ ਬਿਸਮਲ ਗ੍ਰਾਮੀਣ ਸਾਹਿਤਕ ਲਾਇਬ੍ਰੇਰੀ ਦਾ ਉਦਘਾਟਨ ਕਰਨ ਜਾ ਰਹੇ ਹਾਂ। ਬਿਸਮਲ ਇੱਕ ਪੰਜਾਬ ਪੱਧਰ ਦਾ ਉੱਚ ਕੋਟੀ ਦਾ ਕਵੀ ਹੋਇਆ। ਉਹ ਜੋ ਉਹਨਾਂ ਦਾ ਅੰਤਲਾ ਸਮਾਂ ਸੀ, ਉਹ ਪਿੰਡ ਕਿਲ੍ਹਾ ਨੌਂ ਵਿਖੇ ਵਾਪ ਗੁਜ਼ਾਰਿਆ ਸੀ ਉਹਨਾਂ ਨੇ। ਅਸੀਂ ਉਸ ਦੀ ਯਾਦ ਨੂੰ ਮਨਾਉਂਦਿਆਂ ਹੋਇਆਂ ਅੱਜ ਪਲੇਠਾ ਕਵੀ ਦਰਬਾਰ ਕਰਵਾ ਰਹੇ ਹਾਂ, ਸਨਮਾਨ ਸਮਾਰੋਹ ਕੀਤਾ ਹੈ। ਨਾਲ ਹੀ ਅੱਜ ਅਸੀਂ ਲਾਇਬ੍ਰੇਰੀ ਦਾ ਉਦਘਾਟਨ ਕਰਨ ਜਾ ਰਹੇ ਹਾਂ। ਸਾਨੂੰ ਇਹ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਸਾਡੇ ਨਾਲ ਪਿੰਡ ਦੇ ਨੌਜਵਾਨ ਬਹੁਤ ਜੁੜ ਰਹੇ ਹਨ। ਸਾਡਾ ਉਪਰਾਲਾ ਹੋਵੇਗਾ ਕਿ ਪਿੰਡ ਦੇ ਨੌਜਵਾਨਾਂ ਨੂੰ ਸਾਹਿਤ ਨਾਲ ਜੋੜਨ ਦੇ ਲਈ ਅਸੀਂ ਸਮੇਂ-ਸਮੇਂ 'ਤੇ ਇਹੋ ਜਿਹੇ ਕਵੀ ਦਰਬਾਰ ਕਰਾਉਂਦੇ ਰਿਹਾ ਕਰਾਂਗੇ ਅਤੇ ਤਾਂ ਕਿ ਜੋ ਨਸ਼ਿਆਂ ਵਿੱਚ ਜਵਾਨੀ ਦਲਦਲ ਧੱਸ ਰਹੀ ਹੈ, ਉਸ ਤੋਂ ਬਾਹਰ ਕੱਢਣ ਦਾ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਨ ਲੱਗੇ ਹਾਂ। ਹੋ ਸਕਦਾ ਅਸੀਂ ਕਾਮਯਾਬ ਹੋ ਜਾਈਏ, ਕਿਉਂਕਿ ਇਹ ਕਾਮਯਾਬ ਪਰਮਾਤਮਾ ਦੇ ਸਿਰ 'ਤੇ।
ਕੀ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਕਿਤਾਬਾਂ ਕੰਨੀ ਵੱਧ ਤੋਂ ਵੱਧ ਪੜ੍ਹਨ ਦੀ ਰੁਚੀ ਪਾਓ, ਕਿਉਂਕਿ ਕਿਤਾਬਾਂ ਵਿੱਚੋਂ ਬਹੁਤ ਗਿਆਨ ਮਿਲਦਾ ਹੈ। ਜੋ ਗਿਆਨ ਕਿਤਾਬਾਂ ਵਿੱਚੋਂ ਮਿਲਦਾ ਹੈ, ਉਹ ਬਾਹਰੋਂ ਨਹੀਂ ਮਿਲਦਾ, ਕਿਉਂਕਿ ਅੱਜ ਅਸੀਂ ਦੇਖਦੇ ਹਾਂ ਕਿ ਅਸੀਂ ਮੰਦਰ ਜਾ ਵੜੀਏ, ਗੁਰਦੁਆਰੇ ਜਾ ਵੜੀਏ ਜਾਂ ਹੋਰ ਕਿਤੇ ਜਾਈਏ, ਉੱਥੋਂ ਕਿਤਾਬ ਗਿਆਨ ਨਹੀਂ ਮਿਲਦਾ ਜੋ ਗਿਆਨ ਕਿਤਾਬਾਂ ਵਿੱਚੋਂ ਮਿਲਦਾ ਹੈ। ਇਸ ਲਈ ਵੱਧ ਤੋਂ ਵੱਧ ਨੌਜਵਾਨਾਂ ਨੂੰ ਕਿਤਾਬਾਂ ਨਾਲ ਜੋੜਨ ਚਾਹੀਦਾ।
ਹਾਂਜੀ ਸਰ, ਕੀ ਨਾਮ ਹੈ?
ਸਾਡੇ ਪਿੰਡ ਦੇ ਨੌਜਵਾਨਾਂ ਦਾ ਬਹੁਤ ਸਮੇਂ ਦਾ ਇਹ ਸੁਪਨਾ ਸੀ ਕਿ ਸਾਡੇ ਪਿੰਡ ਦੇ ਵਿੱਚ ਲਾਇਬ੍ਰੇਰੀ ਖੋਲ੍ਹੀ ਜਾਵੇ। ਉਸ ਗੱਲ ਨੂੰ ਅਸੀਂ ਅੱਗੇ ਵਧਾ ਕੇ ਪਿੰਡ ਦੇ ਵਿੱਚ ਲਾਇਬ੍ਰੇਰੀ ਖੋਲ੍ਹੀ ਹੈ, ਜਿਸ ਦਾ ਨਾਮ ਅਸੀਂ ਬਿਸਮਿਲ ਫਰੀਦਕੋਟ ਗ੍ਰਾਮੀਣ ਸਾਹਿਤਕ ਲਾਇਬ੍ਰੇਰੀ ਰੱਖਿਆ।
ਗ੍ਰਾਮੀਣ ਸਾਹਿਤਕ
ਉਹਨਾਂ ਵਰਗਾ ਮੈਂ ਸਮਝਦਾ ਵੀ ਕ੍ਰਾਂਤੀਕਾਰੀ ਕਵੀ ਬਹੁਤ ਦੇਰ ਬਾਅਦ ਪੈਦਾ ਹੁੰਦਾ ਅਤੇ ਉਹਨਾਂ ਨੇ ਜੋ ਲਿਖਿਆ ਬੜਾ ਹੀ ਵਧੀਆ ਢੰਗ ਨਾਲ ਲਿਖਿਆ, ਕ੍ਰਾਂਤੀਕਾਰੀ ਲਿਖਿਆ, ਇਨਕਲਾਬੀ ਲਿਖਿਆ ਔਰ ਉਹਨਾਂ ਦੀ ਦੇਣ ਹੈ ਜਿਹੜੀ ਇਸ ਪਿੰਡ ਨੂੰ ਬਹੁਤ ਵੱਡੀ ਹੈ। ਦਸ ਸਾਲ ਦੇ ਕਰੀਬ ਉਹ ਇੱਥੇ ਰਹੇ। ਉਹਨਾਂ ਦਾ ਸੰਬੰਧ ਮੇਰੇ ਨਾਲ ਵੀ ਬਣਿਆ। ਅਸੀਂ ਕਾਲਜ ਵਿੱਚ ਪੜ੍ਹਦੇ ਸੀ ਜਦੋਂ, ਉਦੋਂ ਉਹ ਸਾਡੇ ਕੋਲ ਆਉਂਦੇ ਹੁੰਦੇ ਸੀ। ਸਾਨੂੰ ਉਹ ਕਹਿੰਦੇ ਹੁੰਦੇ ਸੀ ਵੀ ਆਹ ਕਿਤਾਬ ਲਿਆ ਕੇ ਦਿਓ ਲਾਇਬ੍ਰੇਰੀ 'ਚੋਂ, ਅਸੀਂ ਲਿਆ ਕੇ ਦਿੰਦੇ ਸੀ ਉਹਨਾਂ ਨੂੰ। ਔਰ ਉਹਨਾਂ ਦਾ ਇੱਕ ਸੁਪਨਾ ਸੀ ਕਿ ਇਸ ਪਿੰਡ ਦਾ ਵਿਕਾਸ ਕਰਨਾ। ਅੱਜ ਮੈਂ ਸਮਝਦਾ ਕਿ ਸਾਡੇ ਪਿੰਡ ਦੇ ਵਾਸੀਆਂ ਨੇ, ਸਾਡੇ ਇੱਥੋਂ ਦੇ ਰਹਿਣ ਵਾਲੇ ਜਿਹੜੇ ਨੌਜਵਾਨ ਹੈਗੇ ਆ, ਖਾਸ ਤੌਰ 'ਤੇ ਧਰਮ ਪਰਵਾਨਾ ਜੀ ਅਤੇ ਗਿੰਦਰ ਜੀ, ਇਹਨਾਂ ਨੇ ਬਹੁਤ ਹੀ ਵੱਡਾ ਉਪਰਾਲਾ ਕਰਕੇ, ਬੜੀ ਮਿਹਨਤ ਕਰਕੇ ਇਸ ਲਾਇਬ੍ਰੇਰੀ ਨੂੰ ਸਟਾਰਟ ਕੀਤਾ ਹੈ। ਅਤੇ ਇਹ ਜਿਹੜਾ ਲਾਇਬ੍ਰੇਰੀ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਲਾਇਬ੍ਰੇਰੀ ਇਸੇ ਤਰ੍ਹਾਂ ਚੱਲਦੀ ਰਹੇ ਔਰ ਪਿੰਡ ਦੇ ਜਿਹੜੇ ਨੌਜਵਾਨ ਬੱਚੇ ਜਿਹੜੇ ਹੈਗੇ ਆ ਸਾਡੇ, ਉਹ ਉਹਨਾਂ ਨੂੰ ਪੜ੍ਹਨ ਦਾ ਜਿਹੜਾ ਸ਼ੌਂਕ ਪੈਦਾ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡ ਦੀ ਪਨੀਰੀ ਜਿਹੜੀ ਹੈ ਉਹ ਤਰੱਕੀਆਂ ਕਰੇ ਪੜ੍ਹ ਲਿਖ ਕੇ, ਕਿਉਂਕਿ ਅੱਜ ਕੱਲ੍ਹ ਸਿੱਖਿਆ ਤੋਂ ਬਿਨਾਂ ਕੋਈ ਵੀ ਜਿਹੜੀ ਹੈਗੀ ਆ ਤਰੱਕੀ ਨਹੀਂ ਹੁੰਦੀ। ਇਸ ਲਈ ਬੱਚਿਆਂ ਵਿੱਚ ਇਸ ਗੱਲ ਦਾ ਪੁੱਸ ਪਾਉਣਾ ਸਾਡੀ ਜ਼ਿੰਮੇਵਾਰੀ ਹੋਊਗੀ। ਅਸੀਂ ਵੱਧ ਤੋਂ ਵੱਧ ਜਿਹੜਾ।
ਬਾਈ ਜੀ ਤੁਹਾਡਾ?
ਮੇਰਾ ਨਾਮ ਤੇਜਵਿੰਦਰ ਸਿੰਘ ਹੈ ਜੀ, ਪਿੰਡ ਕਿਲ੍ਹਾ ਨੌਂ ਤੋਂ ਹਾਂ, ਜ਼ਿਲ੍ਹਾ ਫਰੀਦਕੋਟ।
ਅਮ ਜਿਸ ਤਰ੍ਹਾਂ ਅੱਜ ਪਿੰਡ ਦੇ ਵਿੱਚ ਲਾਇਬ੍ਰੇਰੀ ਦਾ ਉਦਘਾਟਨ ਹੋ ਗਿਆ, ਮੈਂ ਕਿਸ ਤਰ੍ਹਾਂ ਦਾ ਲੱਗਦਾ ਕਿ ਕਿਹੋ ਜਿਹਾ ਨੌਜਵਾਨਾਂ ਨੂੰ ਜਿਹੜਾ ਇਹਦੇ ਵੱਲੋਂ ਸਿੱਖਿਆ ਮਿਲੂ?
ਜੀ ਬਹੁਤ ਵਧੀਆ ਗੱਲ ਆ ਜੀ, ਪਿੰਡ ਵਿੱਚ ਲਾਇਬ੍ਰੇਰੀ ਹੈਗੀ ਹੈ, ਬਣ ਗਈ ਹੈ ਅਤੇ ਵੀ ਲੋਕ ਸਾਹਿਤ ਨਾਲ ਜੁੜਨਗੇ, ਕਵਿਤਾਵਾਂ ਵਗੈਰਾ, ਕਿਤਾਬਾਂ ਵਗੈਰਾ ਲੇਖਕਾਂ ਦੀਆਂ ਪੜ੍ਹਨਗੇ ਅਤੇ ਹੋ ਸਕਦਾ ਆਪਦੀਆਂ ਵੀ ਲਿਖਣ, ਵੀ ਨੌਜਵਾਨਾਂ ਨੂੰ ਇੱਧਰਲੇ ਪਾਸੇ ਲਿਜਾਇਆ ਜਾਵੇ। ਮੈਂ ਤਾਂ ਕਹਿੰਦਾ ਬਾਹਲੀ ਵਧੀਆ ਗੱਲ ਆ, ਨਸ਼ਿਆਂ ਤੋਂ ਦੂਰ ਵੀ ਹੋ ਸਕਦੇ ਆ ਅਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਅਸੀਂ ਖੁਦ ਇਹਨਾਂ ਨਾਲ ਜੁੜੇ ਹੋਏ ਆ ਵੀ ਵਧੀਆ ਤੋਂ ਵਧੀਆ ਕਿਤਾਬਾਂ ਲਿਆ ਕੇ ਅਸੀਂ ਰੱਖਾਂਗੇ ਲਾਇਬ੍ਰੇਰੀ ਦੇ ਵਿੱਚ, ਕੋਈ ਵੀ ਆ ਕੇ ਸਾਡੇ ਪਿੰਡ ਦਾ ਇੱਥੋਂ ਬੁੱਕ ਇਸ਼ੂ ਕਰਵਾ ਸਕਦਾ। ਅਤੇ ਅਸੀਂ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਮੋਬਾਇਲ ਦਾ ਖਹਿੜਾ ਛੱਡ ਕੇ ਲੋਕ ਕਿਤਾਬਾਂ ਪੜ੍ਹਨ, ਕਿਉਂਕਿ ਕਿਤਾਬਾਂ ਵਿੱਚ ਹੀ ਅਸਲ ਜ਼ਿੰਦਗੀ ਹੈ।
ਅਹ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅਹ ਨੌਜਵਾਨ ਪੀੜ੍ਹੀ ਨੂੰ?
ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਜੀ, ਵੱਧ ਤੋਂ ਵੱਧ ਪਿੰਡ ਵਿੱਚ ਲਾਇਬ੍ਰੇਰੀਆਂ ਨਵੀਆਂ ਖੋਲ੍ਹਣ, ਤਾਂ ਜੋ ਲੋਕਾਂ ਨੂੰ ਕਿਤਾਬਾਂ ਨਾਲ, ਜੋ ਕਿ ਟੁੱਟ ਚੁੱਕੇ ਨੇ ਲੋਕ ਕਿਤਾਬਾਂ ਤੋਂ, ਕਿਤਾਬਾਂ ਤੋਂ ਦੂਰ ਹੋ ਚੁੱਕੇ, ਉਹਨਾਂ ਨੂੰ ਕਿਤਾਬਾਂ ਨਾਲ ਜੋੜਿਆ ਜਾ ਸਕੇ। ਆਪਦੇ ਇਤਿਹਾਸ ਬਾਰੇ, ਸਿਹਤ ਬਾਰੇ ਨੌਲੇਜ ਪੂਰੀ ਫੁੱਲ ਹੋਵੇ, ਇਹਨਾਂ ਕਿਤਾਬਾਂ ਪੜ੍ਹ ਕੇ ਆਉਣੀ ਹੈ, ਵੈਸੇ ਫੋਨਾਂ ਦੇ ਵਿੱਚ ਉਨੀ ਚੀਜ਼ ਨਹੀਂ ਹੈਗੀ।
ਜਿਸ ਤਰ੍ਹਾਂ ਅੱਜ ਤੁਸੀਂ ਇੱਥੇ ਉਦਘਾਟਨ ਕਰਾ ਰਹੇ ਹੋ, ਤਾਂ ਪਿੰਡ ਵੱਲੋਂ ਕਿਹੋ ਜਿਹਾ ਸਹਿਯੋਗ ਮਿਲਿਆ?
ਪਿੰਡ ਪਿੰਡ ਵੱਲੋਂ ਬਹੁਤ ਵਧੀਆ ਸਹਿਯੋਗ ਆ ਜੀ, ਸਾਰੇ ਨੌਜਵਾਨ ਸਾਡੇ ਨਾਲ ਹੀ ਨੇ। ਸੋ ਅਸੀਂ ਵੀ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਨੌਜਵਾਨ ਸਾਡੇ ਨਾਲ ਹੋਰ ਜੁੜਨ, ਸੋ ਅਸੀਂ ਵਧੀਆ ਤੋਂ ਵਧੀਆ ਕਵੀ ਦਰਬਾਰ ਕਰਵਾ ਸਕੀਏ ਅਤੇ ਹੋਰ ਵੀ ਸਾਡੇ ਵਿੱਚੋਂ ਵੀ ਕੁਛ ਨਵੇਂ ਲੇਖਕ ਸਾਹਿਤਕਾਰ ਪੈਦਾ ਹੋਣ, ਵੀ ਸਾਨੂੰ ਵੀ ਮਾਣ ਵਾਲੀ ਗੱਲ ਹੋਵੇ ਵੀ ਇਹ ਸਾਡੇ ਪਿੰਡ ਦੇ ਵਿੱਚ ਵੀ ਕੋਈ ਲੇ ਲੇਖਕ ਅਤੇ ਸਾਹਿਤਕਾਰ ਹੈ।
ਇੱਕ ਜਿਸ ਤਰ੍ਹਾਂ ਛੇਵਾਂ ਦਰਿਆ ਨਸ਼ਿਆਂ ਨਾਲ ਚੱਲ ਰਿਹਾ, ਉਸ ਬਾਰੇ
ਨਸ਼ੇ ਤਾਂ ਦੇਖੋ ਹੈਗੇ ਆ ਜੀ, ਨਸ਼ੇ ਤਾਂ ਸਰਕਾਰਾਂ ਵੀ ਕਹਿ ਰਹੀਆਂ ਅਸੀਂ ਰੋਕ, ਪਰ ਮੈਨੂੰ ਨਹੀਂ ਲੱਗਦਾ ਵੀ ਨਸ਼ੇ ਐਡੀ ਛੇਤੀ ਇਹ ਕੰਟਰੋਲ ਕਰ ਸਕਦੀਆਂ। ਪਰ ਨਸ਼ਿਆਂ ਨੂੰ ਦੂਰ ਕਰਨ ਵਾਸਤੇ ਵੀ ਇੱਕ ਬਹੁਤ ਵਧੀਆ ਜ਼ਰੀਆ ਹੈਗਾ ਵੀ ਲਾਇਬ੍ਰੇਰੀਆਂ ਖੋਲ੍ਹੀਏ। ਜੋ ਵਿਹਲਾ ਸਮਾਂ ਸ਼ੈਤਾਨ ਦਾ ਘਰ ਹੁੰਦਾ, ਵਿਹਲਾ ਬੰਦਾ ਨਸ਼ੇ ਕਰੂਗਾ ਹੀ ਕਰੂਗਾ ਜੀ। ਸੋ ਇੱਧਰਲੇ ਪਾਸੇ ਲਾ ਕੇ ਨੌਜਵਾਨਾਂ ਦਾ ਜਿਹੜਾ ਧਿਆਨ ਆ ਉਹ ਕਿਤਾਬਾਂ ਵਾਲੇ ਪਾਸੇ ਲਾਇਆ ਜਾਵੇ, ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿ ਸਕਣ ਅਤੇ ਨਵੀਆਂ ਤੋਂ ਨਵੀਆਂ ਕਵਿਤਾਵਾਂ ਬਾਰੇ, ਲੇਖਕਾਂ ਬਾਰੇ ਉਹਨਾਂ ਨੂੰ ਨੌਲੇਜ ਆ ਸਕੇ।
ਜਿਹੜੀ ਲਾਇਬ੍ਰੇਰੀ ਅਹ, ਤੁਹਾਡਾ ਉਦਘਾਟਨ ਹੋ ਰਿਹਾ, ਕਿਸ ਜਗ੍ਹਾ ਤੇ ਹੋ ਰਿਹਾ?
ਇਹ ਆਪਣੇ ਪਿੰਡ ਦੇ ਵਿੱਚ ਬਾਹਰ ਫਿਰਨੀ ਦੇ ਮਾਸਟਰ ਪਰਮਜੀਤ ਸਿੰਘ ਜੀ, ਸੁਖਨਾ ਰੋਡ 'ਤੇ, ਉਹਨਾਂ ਨੇ ਆਪਣੀ ਜਗ੍ਹਾ ਜੋ ਕਿ ਲਾਇਬ੍ਰੇਰੀ ਵਾਸਤੇ ਸਾਨੂੰ ਦਿੱਤੀ ਆ, ਉਸ ਉਸ ਜਗ੍ਹਾ 'ਤੇ ਲਾਇਬ੍ਰੇਰੀ ਦਾ ਉਦਘਾਟਨ ਹੋ ਰਿਹਾ।